ਹੈਲੋ।
ਹੈਲੋ।
ਹਾਂਜੀ, ਕੌਣ?
ਹਾਂਜੀ, ਤੁਸੀਂ ਕੌਣ?
ਜੀ ਬਾਬਿਓ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਠੀਕ ਠਾਕ ਹੀ ਹੋਣਗੇ। ਬਾਕੀ ਲੋ ਜੀ ਬਾਬਿਓ, ਚੱਲੇ ਆ ਜਲੰਧਰ ਸ਼ਹਿਰ ਨੂੰ, ਉੱਥੇ ਜਾ ਕੇ ਰੌਣਕਾਂ ਮੇਲਾ ਦਿਖਾਵਾਂਗੇ ਤੁਹਾਨੂੰ। ਰੌਣਕ ਕਹਿੰਦੇ ਸੰਦੀਪ ਸਾਂਪਲਾ ਹੀ ਆ ਗਏ ਆ। ਬਲੌਗ ਬਣਦੇ ਬਣਦੇ ਤੇ ਬੰਦੇ ਸਾਡੇ
ਮੇਰੇ ਬੰਦਿਆਂ ਨੂੰ ਹਨਾ ਦਿਮਾਗ ਖਰਾਬ ਕਰਦੇ ਫਰੀ ਨਾਲ ਮੈਂ ਨਸ਼ਾ ਲੈ ਆਇਆ।
ਭਾਈ ਸਤਿ ਸ਼੍ਰੀ ਅਕਾਲ।
ਹਾਈ ਪ੍ਰੋਟੀਨ ਬਿਸਕੁਟ ਬੋਲਦੇ।
ਇਹ ਆਪਣੇ ਭਰਾ ਨੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸ਼ੋਅ ਨਹੀਂ ਕਰਨੇ ਕੈਮਰੇ 'ਚ, ਬੈਨ ਹੋਏ ਆ।
ਓਹੋ, ਸੌਰੀ ਸਾਰਿਆਂ ਨੂੰ।
ਕੋਈ ਗੱਲ ਨਹੀਂ।
ਚੱਲ ਚੱਕ ਲਈਏ ਕੰਮ। ਸੰਦੀਪ ਸਾਂਪਲਾ ਜੀ ਆ ਗਏ ਨੇ ਤੇ ਠੀਕ ਹੈ, ਠੀਕ ਹੈ।
ਲੈ ਕੇ ਉਤਰੇ ਸਾਡੀ ਮੈਂ ਨਜ਼ਰ ਬਟ
ਠੀਕ ਹੈ।
ਹੈ।
ਠੀਕ ਹੈ। ਪ੍ਰੀ ਵਰਕਆਊਟ ਕੀ
ਕੱਲ ਮੈਂ ਪ੍ਰੀ ਮੁੰਡਿਆਂ ਨੂੰ ਬੁਲਾ ਦਿੱਤਾ ਸੀਗਾ।
ਆਈਡੀ ਦੱਸੋ ਪਹਿਲਾਂ ਆਪਣੀ।
ਸੰਦੀਪ ਸਾਂਪਲਾ ਫੋਲੋ ਕਰੋ।
ਤੁਹਾਡੀ ਆਈਡੀ ਕੀ ਆ?
ਗਗਨ ਗਗਨਦੀਪ ਤੁਹਾਡੇ।
ਸੰਦੀਪ ਸਾਂਪਲਾ ਜੀ ਤੇ ਗਗਨਦੀਪ। ਸੰਦੀਪ ਸਾਂਪਲਾ।
ਕੋਈ ਮੈਂਸ਼ਨ ਕਰ ਦਿਓ।
ਤੁਹਾਨੂੰ ਮਿਲਦੇ ਹਾਲੇ ਸਾਡਾ ਮਾਲ ਖਿੜਿਆ ਨਹੀਂ
ਸਾਵਲਾ ਕਹਿੰਦਾ ਸੰਦੀਪ ਸਾਂਪਲਾ। ਭਾਈ ਯਾਰ, ਤੇਰਾ ਬੰਦੇ ਤੇਰੀ ਬੇਇੱਜ਼ਤੀ ਕਰੀ ਜਾਂਦਾ ਯਾਰ, ਦੱਸ।
ਹੋਰ ਕੀ ਇਹਦਾ?
ਆਹ ਦੇਖ ਲੈ ਉਹ ਗਗਨ ਕੀ ਕਹਿੰਦਾ ਗੱਡੀ 'ਚ ਇਹ?
ਕੀ ਕਹਿੰਦਾ ਜੀ?
ਹੁਣੇ ਕੀ ਕਹਿੰਦਾ ਸੀ?
ਕਹਿੰਦਾ ਮੈਂ ਦੀ ਇੱਜ਼ਤ ਹੀ ਇਹ ਸਾਲਾ।
ਕਹਿੰਦਾ ਸਾਨੂੰ ਕਰਨੀ ਹੁੰਦੀ ਹੈ, ਦੇਖ ਲੈ ਗੱਲ
ਇਹ ਕਦਰ ਹੀ ਆ।
ਭਾਈ ਉਹਦਾ ਦੋ ਮੂੰਹ ਹੀ ਹੋ ਗਿਆ ਨਾ ਇਹ।
ਦੋ ਮੂੰਹ ਇਦਾਂ ਦਾ ਸੱਪ ਤੁਹਾਨੂੰ ਲੱਭਣੇ।
ਯਾਰ, ਚੱਕਰ ਪਤਾ ਕੀ ਆ? ਬੰਦਾ ਚੱਕਣ ਵਾਲਾ ਇੱਕ ਹੀ ਆ ਗਗਨ ਭਾਜੀ, ਭਾਜੀ ਨੂੰ ਚੱਕੀ ਜਾਂਦਾ, ਚੱਕੀ ਜਾਂਦਾ।
ਉਹ ਭਾਜੀ, ਪਤਾ ਕੀ ਹੋਇਆ?
ਉਹ ਤੈਨੂੰ ਵੀ ਸਵੇਰੇ ਮੈਂ ਚੱਕ ਕੇ ਲਿਆਉਣਾ।
ਆ ਜੇ ਤੈਨੂੰ ਚੱਕਦਾ ਤਾਂ ਭਾਈ।
ਤੈਨੂੰ ਮੈਂ ਹੀ ਲਿਆਉਣਾ।
ਪਤਾ ਕੀ ਆ, ਤੈਨੂੰ ਨਹੀਂ ਵੇਖਣਾ ਭਾਜੀ, ਜਦੋਂ ਬੰਦਾ ਨਾ ਸੌਣ ਲੱਗਦਾ, ਜਦੋਂ ਬੰਦੇ ਦੇ ਦਿਮਾਗ
ਕੰਮ ਹੀ
ਭਾਜੀ ਲੱਗ ਗਿਆ ਨਹੀਂ ਕਹਿੰਦਾ ਭਾਜੀ।
ਨਹੀਂ, ਮੇਰੀ ਗੱਲ
ਕੰਮ ਹੀ ਨਾ ਕਰਨਾ ਜਿਹੜੀਆਂ ਗੱਲਾਂ ਸੁਣਾਉਣੀਆਂ।
ਹਾਂ, ਨਹੀਂ, ਮੇਰੀ ਗੱਲ ਸੁਣੋ, ਮੈਂ ਕੱਲ ਨਾ
ਗੱਲ ਸੁਣ ਮੇਰੀ, ਗੱਲ ਸੁਣ ਮੇਰੀ।
ਭਾਜੀ ਯਾਰ ਅੱਗੇ ਟੈਨਸ਼ਨ ਦਿੰਦਾ, ਭਾਜੀ ਨੂੰ ਸਹੀ ਗੱਲ ਦਾ ਪਤਾ ਨਹੀਂ ਹੈਗਾ।
ਉਹ ਭਾਜੀ ਕਹਿੰਦਾ ਟੈਨਸ਼ਨ ਚ ਰਹਿੰਦਾ, ਭਾਈ ਨੂੰ ਸਹੀ ਗੱਲ ਦਾ ਪਤਾ ਨਹੀਂ। ਉਹ ਸੰਦੀਪ ਭਾਈ ਆ ਕੀ ਕਹੀ ਜਾਂਦਾ?
ਆਹ ਆਹ ਘੋਲ
ਇਹਨੂੰ ਘੋਲ ਕੇ ਬੁਲਾਇਆ ਇਹ ਭਾਈ। ਮੈਂ ਕਹਿੰਦਾ, ਮੈਂ ਪਤਾ ਕੱਲ ਭਾਈ ਇਹਨਾਂ ਦੀ ਮਾਰਕੀਟ 'ਚ ਗਿਆ, ਮੈਨੂੰ ਸਾਰਿਆਂ ਨੇ ਬੁਲਾ ਲਿਆ, ਭਾਜੀ ਇਹਨੇ ਮੇਰੇ ਵੱਲ ਮੂੰਹ ਹੀ ਨਹੀਂ ਕੀਤਾ।
ਭਰਾਵਾ, ਮੈਂ ਧਿਆਨ ਨਹੀਂ ਦਿੱਤਾ, ਮੈਨੂੰ ਪਤਾ ਨਹੀਂ।
ਉਹ ਮੈਂ ਐਨਕਾਂ ਲਾਈਆਂ ਕੱਲ ਤਾਂ ਕਰਕੇ।
ਪਤਾ ਨਹੀਂ, ਮੂੰਹ ਵੱਡਾ ਜਿਹਾ ਲੱਗਦਾ ਯਾਰ।
ਅੱਛਾ।
ਮਾਮਾ ਦੀ ਲਾਈ ਨਹੀਂ ਤੂੰ ਹੋਣਾ।
ਇਹ ਬੁਲਾਇਆ ਨਹੀਂ ਕੱਲ। ਮੈਂ ਕਿਹਾ ਯਾਰ, ਬਾਅਦ ਮੈਂ ਕਿਹਾ ਤੂੰ ਬੁਲਾਇਆ ਨਹੀਂ। ਉਹ ਭਾਈ ਭਾਈ ਭਾਈ।
ਤੈਨੂੰ ਆਪ ਨੀ ਬੁਲਾਈ।
ਕਿਹੜੀ ਗੱਲ ਦਾ ਹੰਕਾਰ ਤੇਰੇ ਤੇ? ਕੀ ਪਾਲੇ?
ਹੋਰ ਭਾਈ, ਕਿੱਦਾਂ ਜੀ?
ਹਾਂਜੀ ਭਾਜੀ, ਠੀਕ ਹੋ? ਭੈਣ ਜੋ ਬਿਸਕੁਟ ਗੈਂਗ ਆ ਗਈ।
ਬਿਸਕੁਟ ਗੈਂਗ
ਨਸ਼ਾ ਪਤਾ ਕਰਨਾ ਉਹਦਾ ਉਹਦਾ ਆਪ ਨੂੰ ਆ ਜਾਂਦਾ ਸਾਡੇ ਬਿਸਕੁਟ ਜਿਹਨੂੰ ਖਾਣਾ।
ਭਾਈ ਆਪ ਲੈ ਕੇ ਆਏ, ਮੈਂ ਨੀ ਲੈ ਕੇ ਆਇਆ।
ਇਹ ਸਸਤੀਆਂ ਲਾਈਟਾਂ ਵਾਲੇ ਇਹ ਨਹੀਂ ਕਰਨੀ ਨਹੀਂ ਗੱਲ ਇੱਥੇ।
ਇਹ ਰੋਜ਼ ਹੀ ਖਾਂਦਾ ਭਾਈ ਪੈਕਟ ਇੱਕ।
ਭਾਈ ਗੇਮਿੰਗ ਭਾਈ ਕਹਿੰਦਾ ਇਹਦੀ ਗੇਮਿੰਗ ਕਰਨੀ। ਇੱਕ ਇੱਕ ਮੈਨੂੰ ਲੱਭਦਾ ਮੈਂ ਭਾਈ ਨੂੰ ਵੀ ਆ ਗਿਆ। ਹੈਂ, ਹੁਣ ਉਹ ਵੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਜੀ? ਆਪਣੇ ਨਾਲ ਅੱਜ ਮੰਨੂ ਭਰਾ ਆ ਤੇ ਇੱਧਰ ਮੇਰੀ ਮੰਮੀ ਬੈਠੀ ਆ। ਤੇ ਹੁਣ ਆਪਾਂ ਰੋਟੀ ਪਾਣੀ ਖਾਣ ਲੱਗੇ ਆ ਤੇ ਰੋਟੀ ਆਪਣੀ ਆ ਗਈ ਆ ਆਲੂਆਂ ਦੀ ਸਬਜ਼ੀ ਨਾਲ। ਤੇ ਰੋਟੀ ਪਾਣੀ ਖਾ ਕੇ ਤੇ ਅਵਾਰਾ ਮੌਸਮ ਘੈਂਟ ਆ, ਤੁਹਾਨੂੰ ਮੌਸਮ ਵੀ ਦਿਖਾਉਣਾ ਆ ਤੇ ਅਵਾਰਾਗਰਦੀ ਕਰਨੀ ਆ ਥੋੜੀ ਜਿਹੀ।
ਬਾਹਰ ਮੌਸਮ ਬਹੁਤ ਘੈਂਟ ਆ।
ਕਾਲੀਆਂ ਐਨਕਾਂ ਲਾ ਕੇ। ਤੇ ਕੱਲ੍ਹ ਵਾਲਾ ਬਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਬਲੌਗ ਮੈਂ ਕਿਹਾ ਜੀ ਸਿਰਾ ਹੀ ਕਰਾਤਾ। ਐਦੀ ਤੁਸੀਂ ਪਿਆਰ ਦਿੰਦੇ ਰਹੋ, ਨਵੇਂ ਤੋਂ ਨਵੇਂ ਬਲੌਗ ਆਉਂਦੇ ਰਹਿਣਗੇ। ਤੇ ਜਿਹੜਾ ਤੁਸੀਂ ਆਪਣੇ ਸਾਰਾ ਏਰੀਏ ਦਾ ਨਾਂ ਦੱਸਿਆ, ਆਪਾਂ ਨੂੰ ਬਹੁਤ ਦੂਰੋਂ ਦੂਰੋਂ ਲੋਕੀ ਦੇਖਦੇ ਆ। ਤੁਹਾਡਾ ਬਹੁਤ ਹੀ ਧੰਨਵਾਦ ਜਿਹੜੀ ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰਦੇ ਆ। ਲਵ you all. ਤੇ ਜਿੰਨੇ ਵੀ ਤੁਸੀਂ ਜਿੰਨੇ ਜਾਣਿਆਂ ਨੇ ਵੀ ਕਮੈਂਟ ਕੀਤਾ, ਬਹੁਤ ਹੀ ਤੁਹਾਡਾ ਦਿਲੋਂ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡਾ ਬਲੌਗ ਦੇਖਦੇ ਆ, ਸਾਨੂੰ ਕਮੈਂਟ ਕਰਦੇ ਆ, ਸਾਨੂੰ ਲਾਈਕ ਕਰਦੇ ਆ। ਤੇ ਹੁਣ ਨਵਾਂ ਬਲੌਗ ਆ ਰਿਹਾ ਆ ਤੇ ਇਹਨੂੰ ਵੀ ਇੱਦਾਂ ਪਿਆਰ ਦਿਓ, ਦੱਬ ਕੇ ਸਪੋਰਟ ਕਰਿਓ। ਤੂੰ ਤਾਂ ਆਈ ਜਾਂਦਾ ਓਏ ਗੱਲ ਕਰ ਲੈਂਦੇ ਮੈਨੂੰ। ਲਵ ਲਵ you all ਤੇ thank you. ਤੇ ਬਾਕੀ ਬਲੌਗ ਨਾਲ ਬਣੇ ਰਹੋ ਤੇ ਬਾਕੀ ਕਰਦੇ ਆ ਗੱਲਬਾਤ। ਦੋਸਤੋ, ਮੇਰੀ ਭਾਬੀ ਆ ਗਈ ਆ ਮੀਂਹ ਲੈ ਕੇ, ਕਹਿੰਦੀ ਮੀਂਹ ਆ ਗਿਆ। ਭਾਬੀ, ਕੀ ਹੋਇਆ? ਮੀਂਹ ਆ ਗਿਆ? ਭਾਬੀ, ਬਲੌਗ ਬਣਦਾ, ਨੈਟ ਤੇ ਪੈਣਾ ਆ ਪੂਰੇ ਸੱਤ ਵਜੇ। ਸੱਤ ਵਜੇ ਬਲੌਗ ਚਾੜ ਦਈਦਾ ਅਸੀਂ।
ਦੇਖੀ ਦਾ ਤੇਰਾ ਬਲੌਗ ਮੈਂ ਦੇਖ।
ਦੇਖਦੇ ਆ ਨਾ। Thank you. ਸੱਤ ਵਜੇ ਬਲੌਗ ਸਿੱਧਾ ਪਾਈਦਾ।
ਆਹੋ, ਕਹਿੰਦੀ ਆਈ ਨੀ।
ਕਹਿੰਦੀ ਮੈਂ ਚਾਚੀ ਨੂੰ ਤਾਂ ਪੁੱਛਿਆ ਨੀ, ਮੈਂ ਕੱਲ ਮੈਂ ਚੇਤਾ ਭੁੱਲ ਗਿਆ ਪੁੱਛਣ ਦਾ। ਤੇ ਮੈਂ ਕਿਹਾ ਹੁਣ ਮੈਂ ਪੁੱਛ ਜਾਂਦੀ ਜਾਂਦੀ ਤਾਂ ਬੰਦ ਕਰ ਦੇ, ਕੀ ਕਰਦਾ
ਅੱਛਾ, ਫਿਰ ਇਹ ਸਾਡੀ ਭਾਬੀ ਹੈ ਜੀ ਕਲੋਨੀਆਂ ਤੋਂ।
ਸੱਚੀ ਨੀ
ਨਾ ਅੱਗੇ ਗੱਲਾਂ।
ਇਹ ਸੱਤ ਵਜੇ ਪਤਾ ਲੱਗਣਾ ਹੈ। ਆਲੂਆਂ ਆਲਾ ਪਰੌਂਠਾ ਖਾਏਂਗੇ ਔਰ ਮਸਤ ਹੋ ਜਾਏਂਗੇ।
ਆਹੀ ਦੇਖੀ ਖਾ ਕੇ।
ਮੰਨੂ ਓਏ, ਖਾਣਾ ਪਰੌਂਠਾ ਆਲੂ ਵਾਲਾ?
ਰੋਟੀ ਪਾੜ ਜਾਣੀ ਦੇ ਦੇ।
ਹੈਂ, ਆਲੂ ਪਾੜਨੇ, ਰੋਟੀ ਨਹੀਂ ਪਾੜਨੀ।
ਪਾੜ ਜਾਣੀ ਮੈਂ ਕਿਹਾ, ਗਿੱਲੀ ਹੋ ਗਈ।
ਉਹ ਦੇਖੀ ਸਾਰੀ ਰੋਟੀਆਂ ਖਰਾਬ ਕਰ ਦੇਣਾ।
ਹੈਂ?
ਗਿੱਲੀ ਹੋ ਕੇ ਪਾੜ ਜਾਣੀ ਰੋਟੀ।
ਲੈ, ਏਦਾਂ ਕਿੱਦਾਂ ਪਾੜ ਜਾਣੀ?
ਉਹ ਸਾਈਡ ਤੇ ਰੱਖ ਲੈ ਰੋਟੀ ਇੱਧਰ।
ਜੇ ਰੋਟੀ ਪਾੜ ਗਈ, ਮੈਨੂੰ ਕੌਣ ਕਹੂੰਗਾ ਆਲੂਆਂ ਵਾਲੇ ਪਰੌਂਠੇ ਬਣਾਉਣ ਵਾਲਾ? ਇੱਦਾਂ ਨੀ ਰੋਟੀ ਪਾਟਣ ਦਿੰਦਾ ਮੈਂ। ਆਲੂ ਵਾਲੇ ਪਰੌਂਠੇ ਏਦਾਂ ਬਣਾਇਆ ਕਰੋ ਗਾਈਸ। ਅੱਜ ਬਣਾਇਆ ਮੈਂ ਆਲੂ ਵਾਲਾ ਪਰੌਂਠਾ। ਹੱਥ ਲਾ, ਹੱਥ ਲਾ ਭਰਾਵਾ, ਤੂੰ ਹੱਥ ਲਾ। ਆ ਤੂੰ ਕਿੱਧਰ ਚਲ ਗਿਆ ਓਏ ਅੰਦਰ ਆ।
ਗਾਇਸ, ਇਹ ਹਮਾਰਾ ਆਲੂ ਵਾਲਾ ਪਰੌਂਠਾ,
ਮੈਂ ਅੱਗੇ ਸੋਚਦੀ, ਮੇਰੇ ਦਿਮਾਗ 'ਚ ਘੁੰਮਦੀ ਸੀ ਗੱਲ। ਮੈਂ ਕਿਹਾ ਉਹ ਮੈਂ ਕਿਹਾ ਗੱਲ ਸਾਡੇ ਤੇ ਆ ਜਾਣੀ ਘੁੰਮ ਘੁਮਾ ਕੇ, ਵੀ ਕਹਿਣਾ ਇਹਦਾ ਮੁੰਡਾ ਕੁੜੀ ਲੈ ਕੇ ਆਇਆ।
ਆਲੂ ਵਾਲੇ ਪਰੌਂਠੇ ਬਣਾਈਏ। ਜੀ ਬਾਬਿਓ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਠੀਕ ਠਾਕ ਹੀ ਹੋਣਗੇ। ਬਾਕੀ ਲੋ ਜੀ ਬਾਬਿਓ, ਚੱਲੇ ਆ ਜਲੰਧਰ ਸ਼ਹਿਰ ਨੂੰ, ਉੱਥੇ ਜਾ ਕੇ ਰੌਣਕਾਂ ਮੇਲਾ ਦਿਖਾਵਾਂਗੇ ਤੁਹਾਨੂੰ। ਰੌਣਕਾਂ ਮੇਲੇ ਲੱਗੇ ਹੋਣਗੇ ਜਿੱਥੇ ਚੱਲੇ ਆ। ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉੱਥੇ ਜਾ ਕੇ ਮਿਲਦੇ ਆ, ਜਿਹੜੇ ਆਪਾਂ ਨੂੰ ਭਰਾ ਪਿਆਰ ਕਰਦੇ ਆ, ਸਾਰੇ ਸਤਿਕਾਰ ਕਰਦੇ ਆ, ਆਪਾਂ ਨੂੰ ਉੱਥੇ ਮਿਲਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਕੀ ਲਵ you ਸਾਰਿਆਂ ਦਾ, ਇੰਨਾ ਪਿਆਰ ਕਰਦੇ ਆ। ਚਿੱਟਾ ਕੁੜਤਾ ਪਜਾਮਾ ਕਹਿੰਦੇ ਪਾ ਲਿਆ ਆ, ਨਾਲ ਮੰਨੂ ਹੁਣੀ ਵੀ ਚਿੱਟੇ ਚਿੱਟੇ ਬਣੇ ਹੋਏ ਅੱਜ। ਐ ਡਾਰਲਿੰਗ, ਚਿੱਟਾ ਕੁੜਤਾ, ਚਾਬੀ ਵਾਲ, ਚਿੱਟਾ ਕੁੜਤਾ ਪਜਾਮਾ। ਮੰਮੀ ਚੰਗਾ ਫੇ। ਕਹਿੰਦੇ ਬੇਬੇ ਦੇ ਪੈਰੀ ਹੱਥ ਲਾਉਣਾ ਬਹੁਤ ਇੰਪੋਰਟੈਂਟ ਹੁੰਦਾ।
ਵਾਹ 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 ਵਾਹ, ਬਹੁਤ ਸੋਹਣੀ।
ਤੇ ਯਾਰ ਹੁਣੀ ਚੱਲੇ ਆ ਤੇ ਉਹ ਬੇਬੇ ਕਰਕੇ ਇੱਥੇ ਪਹੁੰਚੇ ਆ। ਮਾਂ ਸਤਿਕਾਰ ਕਰਿਆ ਕਰੋ ਆਪਣੇ ਮਾਂ ਪਿਓ ਦਾ, ਇੱਜ਼ਤ ਕਰਿਆ ਕਰੋ। ਆ ਜਾ ਲਾਡੋ, ਆ ਜਾ ਚਲੀਏ। ਹੈਗਾ ਹੀ ਇੱਕ ਅੱਧਾ, ਇੱਕ ਫੇਰ ਲੈਣਾ ਪੈਣਾ ਉਧਰੋਂ। ਤੇ ਗੱਲਬਾਤ ਕਹਿੰਦੇ ਐਂਡ ਕਰਾਉਣੀ ਆ। ਦੁਨੀਆ ਤੇ ਜੇ ਆਏ ਆ ਤੇ ਕੁਝ ਬਣ ਕੇ ਦਿਖਾਵਾਂਗੇ ਦੁਨੀਆ ਨੂੰ। ਤੇ ਕਹਿੰਦੇ ਹੁੰਦੇ ਆ, ਜੇ ਦੁਨੀਆ ਤੇ ਆਏ ਆ ਨਾ, ਗੁੰਮਰਾਹ ਨਹੀਂ ਜਾਣਾ। ਆਪਣਾ ਨਾਂ ਬਣਾਓ, ਭਾਵੇਂ ਚੰਗੇ ਕੰਮ ਕਰਕੇ ਬਣਾ ਲਓ, ਭਾਵੇਂ ਮਾੜੇ ਕੰਮ ਕਰਕੇ ਬਣਾ ਲਓ, ਨਾਂ ਬਣਾਉਣਾ, ਨਾਂ ਬਣਾਉਣਾ ਬਹੁਤ ਜ਼ਰੂਰੀ ਹੈ ਦੁਨੀਆ ਤੇ। ਇਸ ਕਰਕੇ ਨਾਂ ਬਣਾਉਣਾ ਆ ਆਪਾਂ, ਪਰ ਆਪਾਂ ਬਣਾਉਣਾ ਚੰਗੇ ਕੰਮ ਕਰਕੇ ਆ, ਨਾਂ ਬਣਾਵਾਂਗੇ ਜ਼ਰੂਰ, ਵੀ ਐ ਨਹੀਂ ਜਾਂਦੇ ਦੁਨੀਆ ਤੋਂ। ਬਾਕੀ ਲਵ you all, ਮਿਲਦੇ ਆ।
ਹੈਲੋ।
ਹੈਲੋ।
ਹਾਂਜੀ, ਕੌਣ?
ਹਾਂਜੀ, ਤੁਸੀਂ ਕੌਣ?
ਤੁਸੀਂ ਕੌਣ? ਤੂੰ ਫੋਨ ਲਾਇਆ ਕਿ ਮੈਂ ਲਾਇਆ?
ਨਹੀਂ, ਤੁਹਾਡੀ ਮਿਸ ਕਾਲ ਆਈ ਸੀ ਪਹਿਲਾਂ।
ਉਸ ਤੋਂ ਲਾਈ ਵੀ ਚੱਲ ਚੰਗਾ ਫਿਰ।
ਹਾਂਜੀ।
ਚੰਗਾ ਫਿਰ ਆਈ ਤਾਂ ਫਿਰ।
ਓਏ ਸਾਲਿਆ, ਵਿਕਰਮ ਬੋਲਦਾ। ਕੱਟ ਗਿਆ। ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਜੀ? ਮੈਂ ਤੁਹਾਡਾ ਆਪਣਾ ਵਿਕਰਮ ਤੇ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ Bikram Vlogs। ਤੇ ਕਿਵੇਂ ਸਾਰੇ ਠੀਕ ਠਾਕ ਹੀ ਹੋਣਗੇ ਜੀ? ਲੋ ਜੀ, ਸਵੇਰੇ ਸਵੇਰੇ ਪ੍ਰੋਟੀਨ ਪੀਣ ਦਾ ਟਾਈਮ ਆ ਜੀ, ਤੇ ਇਹਦੇ ਚ ਪਹਿਲਾਂ ਪਾਵਾਂਗੇ ਵਾਟਰ। ਓਏ ਹੋਏ, ਇਹ ਯਾਰ ਜੰਮ ਹੀ ਜਾਂਦਾ। ਇਹ 'ਚ ਪਹਿਲਾਂ ਸੁੱਟਾਂਗੇ ਵਾਟਰ। ਵਾਟਰ ਪਾਉਣ ਦਾ ਟਾਈਮ, ਇਹ 'ਚ ਕਿੰਨਾ ਕੁ ਪਾਣੀ ਪਾਈਏ? ਲਓ ਜੀ, ਇਹ 'ਚ ਪਾ ਲਿਆ ਆਪਾਂ ਪਾਣੀ। ਤੇ ਬਾਕੀ ਤੁਸੀਂ ਜਿਹੜਾ ਪੁਰਾਣਾ ਬਲੌਗ ਸੀ ਉਹਨੂੰ ਬਹੁਤ ਪਿਆਰ ਦਿੱਤਾ। ਲਓ ਜੀ, ਇਹ 'ਚ ਪਾਣੀ ਪਾ ਲਿਆ। ਇਹਦੇ 'ਚ ਆਪਾਂ ਪਾਵਾਂਗੇ ਕ੍ਰੀਏਟਿਨ। ਕ੍ਰੀਏਟਿਨ ਦਾ ਮਤਲਬ ਹੈਗਾ ਜੀ, ਇਹ ਆਪਣੀ ਬੋਡੀ 'ਚ ਵਾਟਰ ਹੋਲਡ ਕਰਦੀ ਆ ਤੇ ਆਪਣਾ weight gain ਕਰਨ 'ਚ ਸਹਾਇਤਾ ਕਰਦੀ ਆ। ਤੇ ਕ੍ਰੀਏਟਿਨ ਪਾ ਲਾਂਗੇ।
ਇੰਨੀ ਕੁ ਪ੍ਰੋਟੀਨ ਪਾ ਲਾਂਗੇ ਤੇ ਘੱਟ ਆ, ਥੋੜ੍ਹੀ ਜਿਹੀ ਹੋਰ ਪਾਈ ਜਾਵੇ ਬਸ। ਪ੍ਰੋਟੀਨ ਪਾ ਕੇ ਤੇ ਹੁਣ ਆਪਣਾ ਪ੍ਰੋਟੀਨ ਹੋ ਗਿਆ ਰੈਡੀ, ਪ੍ਰੋਟੀਨ ਪੀ ਲੈਂਦੇ ਆ ਦੋਸਤੋ। ਦੋਸਤੋ ਪ੍ਰੋਟੀਨ ਪੀਤਾ ਜਾਊਗਾ। ਤੇ ਸਾਡੇ ਭਾਈ ਹੁਣੀ ਆ ਗਏ ਆ, ਕਹਿੰਦੇ ਸੰਦੀਪ ਸਾਂਪਲਾ ਹੀ ਆ ਗਏ ਆ।
ਕੀ ਕਰਦਾ
ਬਲੌਗ ਬਣਦੇ ਬਣਦੇ ਤੇ ਬੰਦੇ ਸਾਡੇ ਪਹੁੰਚ ਗਏ ਆ।
ਤੂੰ ਗੱਲ ਮੇਰੇ ਬੰਦਿਆਂ ਨੂੰ ਨਾ ਦਿਮਾਗ ਖਰਾਬ ਕਰਦੇ ਪਨੀਰ ਨਾਲ ਮੈਂ ਨਵਾਂ ਲੈ ਕੇ ਆਇਆ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆ ਤੁਹਾਨੂੰ high protein high protein biscuit ਖਵਾਉਂਦੇ ਆ ਭਾਈ। ਕੀ ਹਾਲ ਚਾਲ?
ਇਹ ਆਪਣੇ ਭਰਾ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸ਼ੋਅ ਨਹੀਂ ਕਰਨੇ ਕੈਮਰੇ 'ਚ, ਬੈਨ ਹੋਏ ਆ।
ਓਹੋ ਸੌਰੀ ਸਾਰਿਆਂ ਨੂੰ।
ਉਹ ਨਹੀਂ, ਕੋਈ ਗੱਲ ਨਹੀਂ।
ਚੱਲ ਚੱਕ ਲਈਏ ਕੰਮ।
ਹੋਰ ਹੋਰ ਕਰ
ਸੰਦੀਪ ਸਾਂਪਲਾ ਜੀ ਆ ਗਏ ਨੇ ਤੇ ਠੀਕ ਹੈ, ਠੀਕ ਹੈ,
ਲੈ ਕੇ ਉਤਰੇ ਸਾਡੀ ਮੈਂ ਨਜ਼ਰ ਬਟ
ਠੀਕ ਹੈ,
ਹੈ
ਠੀਕ ਹੈ। ਕੀ ਬਾਤ ਬੋਲ ਗਈ?
ਕੱਲ ਮੈਂ ਖਰਾਬ ਕਰੀ ਉਹ ਮੁੰਡਿਆਂ ਨੂੰ ਬੁਲਾ ਦਿੱਤਾ ਸੀਗਾ।
ਆਈਡੀ ਦੱਸੋ ਪਹਿਲਾਂ ਆਪਣੀ,
ਸੰਦੀਪ ਸਾਂਪਲਾ ਫੋਲੋ ਕਰੋ ਜਲਦੀ ਸਾਰੇ ਜਣੇ।
ਤੁਹਾਡੀ ਆਈਡੀ ਕੀ ਆ?
ਗਗਨ ਗਗਨਦੀਪ ਤੁਹਾਡੇ
ਸੰਦੀਪ ਸਾਂਪਲਾ ਜੀ ਤੇ ਗਗਨਦੀਪ।
ਹੂੰ
ਸੰਦੀਪ ਸਾਂਪਲਾ
ਕੋਈ ਮੈਂਸ਼ਨ ਕਰ ਦਿਓ।
ਤੁਹਾਨੂੰ ਮਿਲ ਤੁਹਾਨੂੰ ਮਿਲਦੇ ਆ, ਹਾਲੇ ਸਾਡਾ ਮਾਲ ਖਿੜਿਆ ਨਹੀਂ ਉਹਦੇ ਖਰਾਬ ਤਾਂ।
ਸੰਦੀਪ ਸਾਂਵਲਾ।
ਸਾਵਲਾ ਕਹਿੰਦਾ, ਸੰਦੀਪ ਸਾਂਪਲਾ। ਭਾਈ ਯਾਰ ਤੇਰਾ ਬੰਦੇ ਤੇਰੀ ਬੇਇੱਜ਼ਤੀ ਕਰੀ ਜਾਂਦਾ ਯਾਰ, ਦੱਸ
ਹੋਰ ਕੀ ਇਹਦਾ
ਆਹ ਦੇਖ ਲੈ ਤੂੰ ਗੱਲ ਕੀ ਕਹਿੰਦਾ ਗੱਡੀ 'ਚ ਇਹ ਹੁਣੀ ਕੀ ਕਹਿੰਦਾ ਸੀ?
ਕੀ ਕਹਿੰਦਾ ਜੀ?
ਕਹਿੰਦਾ ਮੈਂ ਸਾਦੀ ਇੱਜ਼ਤ ਹੀ ਇਹ ਸਾਲਾ
ਕਦਰ ਕਹਿੰਦਾ ਸਾਨੂੰ ਕਰਨੀ ਆਉਂਦੀ ਹੈ, ਤੇਰਾ ਕਦਰ
ਇਹ ਕਦਰ ਹੀ ਆ।
ਭਾਈ ਉਹਦਾ ਦੋ ਮੂੰਹ ਹੋ ਗਿਆ ਨਾ ਇਹ।
ਫਿਰ ਦੋ ਮੂੰਹ ਇਦਾਂ ਦੇ ਸੱਪ ਤੁਹਾਨੂੰ ਲੱਭਣੇ।
ਯਾਰ ਚੱਕਰ ਵਾ ਕੀ ਆ, ਬੰਦਾ ਚੱਕਣ ਵਾਲਾ ਇੱਕ ਹੀ ਆ ਗਗਨ ਭਾਜੀ, ਭਾਜੀ ਨੂੰ ਚੱਕੀ ਜਾਂਦਾ ਚੱਕੀ ਜਾਂਦਾ।
ਉਹ ਭਾਜੀ ਪਤਾ ਕੀ ਹੋਇਆ
ਓਏ ਉਹ ਤੈਨੂੰ ਵੀ ਸਵੇਰੇ ਮੈਂ ਚੱਕ ਕੇ ਲਿਆਉਣਾ।
ਆ ਜੇ ਤੈਨੂੰ ਚੱਕਦਾ ਤਾਂ ਭਾਈ।
ਤੈਨੂੰ ਮੈਂ ਹੀ ਲਿਆਉਣਾ।
ਪਤਾ ਕੀ ਆ, ਤੈਨੂੰ ਨਹੀਂ ਵੇਖਣਾ ਭਾਜੀ, ਜਦੋਂ ਬੰਦਾ ਨਾ ਸੌਣ ਲੱਗ ਪੈਂਦਾ ਤਾਂ ਬੰਦੇ ਦੇ ਦਿਮਾਗ ਨੂੰ ਥੋੜਾ ਭਾਜੀ ਲੱਗ ਗਿਆ ਕਿੰਨੇ ਕਹਿੰਦਾ ਭਾਜੀ ਵਾਲੇ
ਕੰਮ ਹੀ ਨਾ ਭਾਈ, ਇਹ ਕੰਮ ਹੀ ਨਾ ਹੁੰਦਾ ਕਹਿੰਦਾ ਜਿਹੜੀਆਂ ਗੱਲਾਂ ਸੁਣਾਉਣੀਆਂ ਵਾ।
ਨਹੀਂ ਮੇਰੀ ਗੱਲ, ਹਾਂ ਨਹੀਂ ਮੇਰੀ ਗੱਲ ਸੁਣ, ਮੈਂ ਕੱਲ ਨਾ
ਗੱਲ ਗੱਲ ਭਾਜੀ ਭਾਜੀ ਯਾਰ ਅੱਗੇ ਦਾ ਨਹੀਂ ਨਾ ਭਾਜੀ ਨੂੰ ਸਹੀ ਗੱਲ ਦਾ ਪਤਾ ਨਹੀਂ ਹੈਗਾ।
ਗੱਲ ਸੁਣ ਮੇਰੀ, ਗੱਲ ਸੁਣ ਮੇਰੀ।
ਉਹ ਭਾਜੀ ਕਹਿੰਦਾ ਟੈਂਸ਼ਨ ਚ ਰਹਿੰਦਾ ਭਾਜੀ, ਸਹੀ ਗੱਲ ਦਾ ਪਤਾ ਨਹੀਂ। ਉਹ ਸੰਦੀਪ ਭਾਈ ਆਹ ਕੀ ਕਹੀ ਜਾਂਦਾ?
ਆਹ ਆਹ ਭੁੱਲ ਗਈ।
ਨਹੀਂ ਘੋਲ ਕੇ ਬੁਲਾ ਆਏ ਭਾਜੀ। ਮੈਂ ਕਹਿੰਦਾ ਮੈਂ ਪਤਾ ਕੱਲ ਭਾਈ ਇਹਨਾਂ ਦੇ ਮਾਰਕੀਟ ਤੇ ਗਿਆ, ਮੈਨੂੰ ਸਾਰਿਆਂ ਨੇ ਬੁਲਾ ਲਿਆ ਭਾਜੀ, ਇਹਨੇ ਮੇਰੇ ਨਾਲ ਮੂੰਹ ਨਹੀਂ ਕੀਤਾ।
ਭਰਾਵਾ ਮੈਂ ਧਿਆਨ ਨਹੀਂ ਦਿੱਤਾ, ਮੈਨੂੰ ਪਤਾ ਨਹੀਂ
ਉਹ ਮੈਂ ਐਨਕਾਂ ਲਾਈਆਂ ਕੱਲ ਤਾਂ ਕਰਕੇ।
ਪਤਾ ਨਹੀਂ ਮੂੰਹ ਵੱਡਾ ਜਿਹਾ ਲੱਗਦਾ ਯਾਰ।
ਅੱਛਾ
ਭਾਈ ਮਾਮਾ ਇਹ ਲੱਗਦੀ ਹੈ ਤੂੰ ਹੋਣਾ ਹੈ।
ਬੁਲਾਇਆ ਨਹੀਂ ਕੱਲ, ਮੈਂ ਕਿਹਾ ਯਾਰ ਬਾਅਦ ਮੈਂ ਕਿਹਾ ਤੂੰ ਬੁਲਾਇਆ ਨਹੀਂ, ਉਹ ਭਾਈ ਭਾਈ ਭਾਈ।
ਕੀ ਮੈਨੂੰ ਆਪ ਨੂੰ ਲੱਗ ਰਿਹਾ
ਤੈਨੂੰ ਕਿਹੜੀ ਗੱਲ ਦਾ ਮਾਰ ਮਾਰ ਮੇਰੇ ਤੇ ਤੈਨੂੰ ਨਹੀਂ ਲਾਉਂਦੇ ਉਹਨਾਂ ਨੇ ਸਿੰਪਲ ਦੇ ਲਈ
ਮੇਰੇ ਬਾਰੇ ਬਹੁਤ ਕੁਝ
ਲਾ ਫੇਰ।
ਹਾਂਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਲੋ ਜੀ ਪਹੁੰਚ ਗਏ ਹਾਂ, ਆਇਓ ਭੱਜਿਓ। ਤੇ ਭੈਣ ਦੇ ਘਰੇ ਆ ਗਏ ਆ ਘੁੰਮ ਫਿਰ ਕੇ। ਮਹਾਰਾਜ ਭਾਈ ਕੀ ਹਾਲ ਜੀ? ਸਤਿ ਸ੍ਰੀ ਅਕਾਲ ਜੀ। ਸਾਡਾ ਬੋਡੀਗਾਰਡ ਸਾਹਿਬ ਹਾਂ ਭਾਈ, ਇਹ ਮੇਰੀ ਭੈਣ ਆ ਜੀ। ਕਿੱਦਾਂ ਜੀ? ਉਹ ਹੈਲੋ ਕਰੋ, ਹੈਲੋ ਕਰੋ। ਉਹ ਕਿੱਧਰ ਆ ਨਿਆਣੇ? ਓਏ ਕਾਕੇ, ਓਏ ਮੇਰਾ ਪੁੱਤ ਆਇਆ, ਮੇਰਾ ਬੱਚਾ ਉਰੇ ਆ। ਉਹ ਲਾਈਨ ਨਹੀਂ ਚੱਲਦੀ। ਓਏ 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 ਓਏ, ਆਜਾ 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 ਮੁੰਡਾ। ਕਿੱਦਾਂ ਵੇ, ਠੀਕ ਆ? ਆ ਸੁੱਤਾ ਬੱਲੂ। ਇਹ ਬੱਲੂ ਗੈਂਗਸਟਰ ਆ ਸਾਡਾ, ਬੱਲੂ ਗੈਂਗਸਟਰ ਉੱਠ ਗਿਆ। ਲੈ ਦੇਖੀ ਹੁਣੇ ਮਾਮੂ ਆਇਆ। ਓਏ ਮਾਮਾ ਆਇਆ ਤੇਰਾ। ਲੈ ਪੂਰੀ ਗੱਲ ਸੁਣ, ਆਇਆ ਜੱਫੀ ਪਾ ਆਇਆ। ਮਿਲਣਾ ਨਹੀਂ ਮੈਨੂੰ ਹੈ? ਮਿਲਣਾ ਨਹੀਂ ਜਿਸ਼ਕਾ, ਮਿਲਣਾ ਨਹੀਂ ਹੈਗਾ। ਆਇਆ, ਚੱਜ ਨਾਲ ਰੱਖ, ਚੱਜ ਨਾਲ। ਓ ਆਜੂ ਆ ਮੇਰਾ ਪੁੱਤ, ਕਿੱਦਾਂ ਵੇ, ਠੀਕ ਆ? ਜੱਫੀ ਪਾ। ਜੱਫੀ ਪਾ ਲਾ ਮਾਮੂ ਨੂੰ ਘੁੱਟ ਕੇ, ਘੁੱਟ ਕੇ ਜੱਫੀ ਪਾ ਲਓ।
ਆ ਨਿਆਣੇ ਉੱਤੇ ਹੁੰਦੇ
ਸੰਗਦੀ ਕਾਹਦੇ ਪਈ ਆ? ਸੰਗਦੀ ਕਾਹਦੇ ਆ?
ਨਾ। ਮਾਮੂ ਆਇਆ ਮੇਰੇ,
ਓ ਬੱਲੂ ਓਏ, ਓ ਬੱਲੂ ਓਏ।
ਮਾਮੂ ਆਇਆ ਤੇਰਾ। ਦੂਰਾ ਮੈਂ ਮੁੰਡਾ ਉੱਠ ਲੈ ਲੈ ਥੋੜਾ ਜਿਹਾ ਮੰਨੋ।
ਲੋ ਵੀ ਮਿੱਤਰੋ, ਕਹਿੰਦੇ ਪੈ ਗਿਆ ਪਟਾਕਾ ਤੇ ਮੀਂਹ ਆ ਗਿਆ ਰੋਡ ਤੇ। ਕੁੜਤੇ ਪਜਾਮੇ ਅੱਜ ਹੋਣਗੇ ਗਿੱਲੇ ਤੇ ਸੋਚਿਆ ਨਹੀਂ ਸੀ ਮੀਂਹ ਆ ਜਾਣਾ। ਅੱਜ ਕੀ ਬਣਿਆ ਸਾਡੇ ਨਾਲ। ਤੇ
ਪਰ ਜਲੰਧਰ ਮੀਂਹ ਨਹੀਂ ਪੈਂਦਾ, ਆਪਣੇ ਆਦਮਪੁਰ ਮੀਂਹ ਪੈਂਦੇ ਆ ਪੂਰਾ ਠੋਕ ਕੇ।
ਜਲੰਧਰ ਇੱਕ ਪਰਸੈਂਟ ਵੀ ਮੀਂਹ ਨਹੀਂ, ਜ਼ੀਰੋ ਪਰਸੈਂਟ ਬਾਰਿਸ਼ ਆ ਤੇ ਇੱਧਰ ਅਸੀਂ ਭਿੱਜ ਗਏ ਆ। ਤੇ ਹੁਣ ਦੇਖੋ ਸਾਡੇ ਨਾਲ ਕੀ ਬਣਦਾ ਕੀ ਨਹੀਂ, ਭਿੱਜ ਜਾਂਗੇ ਪੂਰੇ ਤੇ ਫੋਨ 'ਚ ਪੈ ਜੂ ਅੱਜ ਪਾਣੀ ਤੇ ਬਲੌਗ ਬਣਨ ਨਹੀਂ ਹਟਣਾ। ਇਹ ਬਲੌਗ ਤਾਂ ਏਦਾਂ ਹੀ ਬਣੂ। ਉਹ ਹੋਰ ਐਨਕਾਂ ਆ ਗਈ ਥੱਲੇ, ਉਹ ਚੜੇ ਉੱਤੇ ਆ ਤੇ ਮੀਂਹ ਨਾਲ ਬੁਰਾ ਹਾਲ ਆ। ਗੱਡੀਆਂ ਤਾਂ ਸੁੱਕੀਆਂ ਹੁੰਦੀਆਂ ਨਾ ਉਧਰੋਂ, ਮੈਨੂੰ ਇੱਥੇ ਕੀ ਪੈਂਦੇ ਆ, ਉਧਰੋਂ ਗੱਡੀਆਂ ਸੁੱਕੀਆਂ ਹੁੰਦੀਆਂ ਸਾਰੀਆਂ।
ਹਾਂ,
ਗੱਡੀਆਂ ਨੋਟ ਕਰ। ਤੇ ਮੀਂਹ ਲੱਗਦਾ ਪੈ ਕੇ ਹਟ ਗਿਆ ਤੇ ਘਟਣ ਡਿਆ ਆ ਜਾਂ ਫੇਰ ਅਜੇ ਸਟਾਰਟ ਹੋਇਆ ਆ, ਹਨਾ।
ਅੱਜ ਤਾਂ ਸਟਾਰਟ ਹੀ ਹੋਇਆ।
ਮੌਸਮ ਚੈੱਕ ਕਰੋ ਦੋਸਤੋ, ਬਹੁਤ ਸੋਹਣਾ ਮੌਸਮ ਆ ਤੇ ਅੱਜ ਥੋੜਾ ਮੂਡ ਵੀ ਏਦਾਂ ਦਾ ਅਪਸੈਟ ਜਿਹਾ ਹੋਇਆ ਪਿਆ ਆ, ਮੂਡ ਵੀ ਅੱਜ ਖਰਾਬ ਹੀ ਆ। ਤੇ ਕੰਮ ਪੈ ਗਿਆ ਐਮਰਜੈਂਸੀ, ਜਾਣਾ ਪਿਆ ਜਲੰਧਰ। ਕੰਮ ਪੈ ਗਿਆ ਐਮਰਜੈਂਸੀ, ਜਾਣਾ ਪਿਆ ਜਲੰਧਰ। ਉੱਥੇ ਆਪਣੇ ਸੀਗਾ ਥੋੜਾ ਜਿਹਾ ਮੇਲਾ, ਉੱਥੇ ਆਪਾਂ ਨੂੰ ਇਨਵਾਈਟ ਕੀਤਾ ਸੀ ਤੇ ਉੱਥੇ ਚਲੋ ਚਾਹੁਣ ਵਾਲੇ ਬਹੁਤ ਮਿਲੇ ਤੇ ਉਹਨਾਂ ਦੀ ਆਪਾਂ ਵੀਡੀਓ ਵਗੈਰਾ ਨਹੀਂ ਪਾ ਸਕਦੇ, ਚੰਗਾ ਨਹੀਂ ਲੱਗਦਾ ਏਦਾਂ।
ਹਾਂ, ਗਰੁੱਪ ਵਾਲਾ ਵੀ ਕਰਨਾ।
ਤੇ ਫੋਟੋਆਂ ਫੋਟੋਆਂ ਕਰਾ ਕੇ ਚਲੋ ਆਪਾਂ ਨੂੰ ਚਲੋ ਉੱਥੇ ਬਹੁਤ ਪਿਆਰ ਮਿਲਿਆ, ਜਿੰਨਿਆਂ ਨੇ ਵੀ ਸਪੋਰਟ ਕੀਤੀ ਦੱਬ ਕੇ ਕੀਤੀ ਆ, ਬੜੀ ਖੁਸ਼ੀ ਹੋਈ ਆ। ਚਲੋ ਯਾਰ ਤੁਸੀਂ ਇੰਨਾ ਪਿਆਰ ਕਰਦੇ ਆ ਨਾ, ਤੇ ਏਦਾਂ ਹੀ ਪਿਆਰ ਕਰਦੇ ਰਹੋ ਤੇ ਐਂ ਸਪੋਰਟ ਕਰਦੇ ਰਹੋ। ਤੁਹਾਡੀ ਪਿਆਰ ਤੇ ਤੁਹਾਡੀ ਸਪੋਰਟ ਕਰਕੇ ਆਪਾਂ ਜਿੱਥੇ ਤੱਕ ਆ। ਚਲੋ ਜਿੱਥੇ ਅੱਜ ਸਾਡੇ ਕੋਲ ਮੋਟਰਸਾਈਕਲ ਆਈ, ਇੱਥੇ ਭਿੱਜਣ ਦੇ ਇੱਕ ਦਿਨ ਨੂੰ ਆਪਣੇ ਪੱਲੇ ਗੱਡੀ ਵੀ ਆਊਗੀ। ਮਹਾਰਾਜ ਕਿਰਪਾ ਕਰੇ ਤੇ ਚੰਗੇ ਦਿਨ ਵੀ ਆਉਣਗੇ। ਤੇ ਜਿਹੜੇ ਅੱਜ ਹਾਂ ਵੇਟ ਐਂਡ ਵਾਚ, ਜਲਦੀ ਚੱਕ ਦਿਆਂਗੇ ਕੰਮ।
ਵੇਟ ਇਨ ਵਾਚ।
ਬਸ ਗਿਣਤੀ ਦੇ ਚਾਰ ਪੰਜ ਮਹੀਨੇ ਆ, ਚਾਰ ਪੰਜ ਮਹੀਨੇ ਗਿਣਤੀ ਦੇ, ਬਸ ਚਾਰ ਪੰਜ ਮਹੀਨੇ ਆ ਬਸ। ਰੱਬ ਨਾ ਪਿੱਠ ਲਵਾਵੇ, ਦੁਨੀਆ ਜਿੰਨੀ ਮਰਜ਼ੀ ਪਿੱਠ ਲਾਲੇ ਨਹੀਂ ਲੱਗਣੀ ਹੁਣ, ਸਹੀ ਕਿ ਨਹੀਂ? ਮੈਂ ਕਿਹਾ ਰੱਬ ਨਾ ਪਿੱਠ ਲਾਵੇ, ਦੁਨੀਆ ਜਿੰਨੀ ਮਰਜ਼ੀ ਲਾਲੇ ਨਹੀਂ ਲੱਗਦੀ, ਕਿਉਂਕਿ ਹੁਣ ਵਾਹਿਗੁਰੂ ਦੀ ਪੂਰੀ ਕਿਰਪਾ ਆ, ਸਿਰ ਤੇ ਮਹਾਰਾਜ ਦਾ ਹੱਥ ਆ। ਤੇ ਮੀਂਹ ਦਾ ਮਾਹੌਲ ਚਾਲ ਪੂਰਾ ਬਣਿਆ ਪਿਆ ਆ ਤੇ ਪਈ ਵੀ ਜਾਂਦਾ ਮਾੜਾ ਮੋਟਾ, ਸੜਕਾਂ ਗਿੱਲੀਆਂ ਹੋਈਆਂ ਪਈਆਂ। ਤੇ ਜਿੱਦਾਂ ਜਦੋਂ ਮਤਲਬ ਆਪਾਂ ਪਿੱਛੇ ਆਏ ਤੇ ਮਾੜਾ ਮਾੜਾ ਐਂ ਪਈ ਜਾਂਦਾ, ਮੈਨੂੰ ਲੱਗਦਾ ਜਿੱਥੇ ਤੱਕ ਵੀ ਪੈ ਕੇ ਹਟ ਗਿਆ ਮੀਂਹ। ਬਾਕੀ ਅੱਗੇ ਜਾ ਕੇ ਵੇਖਦੇ ਹਾਂ ਦੋਸਤੋ। ਇਹ ਆਪਣਾ ਹੈਗਾ ਆਦਮਪੁਰ ਏਰੀਆ, ਆਦਮਪੁਰ ਏਰੀਆ ਜਹਾਜ਼ਾਂ ਦੇ ਅੱਡੇ ਦਾ ਏਰੀਆ ਹੈ ਨਾ ਮੈਨੂੰ, ਆਦਮਪੁਰ ਏਰੀਆ ਜਹਾਜ਼ਾਂ ਦੇ ਅੱਡੇ ਦਾ ਏਰੀਆ, ਆਪਣਾ ਏਅਰਪੋਰਟ ਲੱਗਦਾ ਆਪਾਂ ਨੂੰ ਲੱਗੇ। ਲੋ ਵੀ ਦੋਸਤੋ ਆ ਗਿਆ, ਕਹਿੰਦੇ ਮੀਂਹ ਆ ਗਿਆ ਆ, ਮੀਂਹ 'ਚ ਭਿੱਜਣਦੇ ਆ, ਪੂਰਾ ਆਨੰਦ ਲੈਣ ਦੇ ਆ ਮੀਂਹ ਦਾ, ਪੂਰਾ ਜ਼ਬਰਦਸਤੀ ਕੰਮ ਹੋਇਆ ਪਿਆ। ਤੇ ਉਹ ਬਾਬਾ ਜੀ ਮੀਂਹ ਤੇਜ਼ ਹੋ ਤੇਜ਼ ਹੋ ਗਿਆ ਓਏ ਓਏ ਰੋਕਦਾ ਮੈਂ, ਰੁਕ ਜਾ, ਅੱਗੇ ਜਾ ਕੇ ਰੋਕਦਾ, ਤੇਰੀ ਜਗ੍ਹਾ ਵੀ ਨਹੀਂ ਹੈਗੀ।
ਮੀਂਹ ਤੇ ਰੋਕ ਹੀ ਦੇ, ਰੋਕ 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 ਰੋਕ। ਉਹਦੇ ਬੱਸ ਸਟੈਂਡ ਤੇ ਜਾਂਦੇ।
ਉਹ ਥੋੜਾ ਫੋਨ ਭਿੱਜ ਗਿਆ ਓਏ। ਬੱਸ ਸਟੈਂਡ ਤੇ ਲੈ ਜਾਈਏ ਮੋਟਰਸਾਈਕਲ, ਕੁੜਤੇ ਪਜਾਮੇ ਲੰਮੇ ਬਾਬਾ ਤੇਜ਼ ਹੋ ਗਿਆ। ਕਿੱਥੇ ਰੋਕਾਂ, ਕਿੱਥੇ ਰੋਕ ਲਵਾਂ, ਪਿੱਛੇ ਰੋਕ ਲਵਾਂ?
ਉਹ ਤੇ ਰੋਕ ਚੱਲ।
ਮਾ ਰੁਕ ਜਾ ਫੇ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ। ਚਿੱਕੜ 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 ਚਿੱਕੜ। ਆਹ ਤੇ ਰੁਕਦਾ ਬੱਸ ਸਟੈਂਡ ਤੇ। ਹਾਂਜੀ ਦੋਸਤੋ, ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ ਸੀ ਤੇ ਆਪਾਂ ਸਾਈਡ ਤੇ ਰੁਕ ਗਏ ਆ ਇੱਥੇ। ਬਾਰਿਸ਼ ਇੰਨੀ ਜ਼ਿਆਦਾ ਗਈ, ਭਿੱਜ ਗਏ ਆ। ਚਲੋ ਫਿਰ ਵੀ ਥੋੜਾ ਬਚਾਅ ਆ, ਇੰਨੇ ਜ਼ਿਆਦਾ ਭਿੱਜੇ ਨਹੀਂ ਹੈਗੇ। ਜੇ ਆਪਾਂ ਥੋੜਾ ਜਿਹਾ ਹੋਰ ਅੱਗੇ ਜਾਂਦੇ ਤੇ ਭਿੱਜ ਜਾਣਾ ਸੀਗਾ। ਰੁਕ ਗਏ ਆ ਸਾਈਡ ਤੇ ਬਾਰਿਸ਼ ਦੇ ਕਰਕੇ। ਮੌਸਮ ਬਹੁਤ ਸਿਰਾ ਹੋਇਆ ਪਿਆ ਆ ਤੇ ਹੋਰ ਨਹੀਂ ਕੋਈ ਚੱਕਰ ਹੈਗਾ, ਤੇ ਇਸ ਕਰਕੇ ਸਾਈਡ ਤੇ ਆਪਾਂ ਨੂੰ ਰੁਕਣਾ ਪਿਆ ਮੌਸਮ ਦੇ ਕਰਕੇ।
ਸਹੀ ਗੱਲ।
ਤੇ ਹੁਣ ਸਾਈਡ ਤੇ ਆਪਾਂ ਰੁਕ ਗਏ ਆ।
ਗੱਡੀਆਂ ਸਟਾਪ ਹੋ ਗਈਆਂ ਆਦਮਪੁਰ।
ਬਾਕੀ ਬਾਕੀ ਬਲੌਗ ਨਾਲ ਤੁਸੀਂ ਇੱਦਾਂ ਹੀ ਬਣੇ ਰਹੋ, ਬਲੌਗ ਬੜਾ ਵਧੀਆ ਆ। ਥੋੜਾ ਜਿਹਾ ਬਸ ਮੂਡ ਆਫ ਕਰਕੇ ਇੱਧਰ ਨੂੰ ਆਉਣਾ ਪਿਆ, ਨਹੀਂ ਤਾਂ ਆਪਾਂ ਨੂੰ ਕੋਈ ਰੌਲਾ ਹੀ ਨਹੀਂ ਸੀਗਾ ਇੱਦਾਂ ਦਾ। ਯਾਰ ਕਦੋਂ ਘਟਣਾ ਮੀਂਹ ਹੁਣ? ਆਹ ਮੈਨੂੰ ਸੜਕ ਕਿੱਧਰ ਨੂੰ ਜਾਂਦੀ ਵਿੱਚ ਦੀ, ਆਹ ਰੋਡ ਕਿੱਧਰ ਨੂੰ?
ਬੱਸ ਤੇ ਆ ਗਈ। ਕਿਹੜੀ ਮਾਰਕੀਟ ਆ ਪਿੱਛੇ ਬਾਜ਼ਾਰ ਆ।
ਇੱਥੇ ਬਾਜ਼ਾਰ ਹੈ ਆਦਮਪੁਰ ਦਾ, ਮੈਂ ਤਾਂ ਉੱਥੇ ਕਦੇ ਆਇਆ ਨਹੀਂ ਓਏ।
ਹਾਂ, ਹੋਰ।
ਲੋ ਜੀ ਉਧਰ ਦੇ ਤਾਂ ਕਰਤਾਰ ਬੱਸ ਬਾਕੀਆਂ ਖੁੱਲੀਆਂ, ਮਾਮਾ ਭੇਜਣਾ ਤੁਸੀਂ ਸਾਰਿਆਂ ਨੇ। ਹੁਣ ਨਿਕਲੀ ਆਪਾਂ ਵੀ, ਮੀਂਹ ਘਟ ਹੀ ਗਿਆ। ਲੋ ਜੀ ਬਾਜ਼ਾਰ ਦਾ ਮਾਹੌਲ ਚੱਲ ਦੇਖੋ। ਉਹ ਆਪਣਾ ਜਾਮਾ ਖੜਾ ਉੱਧਰ ਬਾਜ਼ਾਰ। ਆਪਾਂ ਰੁਕ ਗਏ ਆ ਆਦਮਪੁਰ ਭੋਗਪੁਰ, ਭੋਗਪੁਰ ਆਪਣਾ ਆਦਮਪੁਰ ਹਨਾ, ਆਦਮਪੁਰ ਆਦਮਪੁਰ ਰੁਕ ਗਏ ਆਪਾਂ।
ਬਾਬਿਓ ਮੀਂਹ ਜ਼ਿਆਦਾ ਤੇਜ਼ ਹੋ ਗਿਆ ਤੇ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਤੇਜ਼, ਮਾਹੌਲ ਚਾਲ ਹੋ ਗਿਆ ਸਿਰਾ। ਓਹੋ, ਅੰਦਰ ਹੋਣ ਲੱਗ ਪਈ ਬਾਰਿਸ਼, ਅੰਦਰ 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 ਭਿੱਜ ਗਏ ਯਾਰ। ਅੱਜ ਤੱਕ ਸੋਚਿਆ ਨਹੀਂ ਸਾਡੇ ਨਾਲ ਤਾਂ ਹੋ ਜਾਣੀ। ਓਏ ਹੋਏ, ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ ਯਾਰ। ਮੈਨੂੰ ਅੱਜ ਨਹੀਂ ਪਹੁੰਚਦੇ ਘਰੇ ਓਏ, ਮੋਟਰਸਾਈਕਲ ਵੀ ਭਿੱਜ ਗਿਆ ਸਾਰਾ ਹੀ। ਉਹ ਮੇਰੀ ਗੱਲ ਸੁਣ, ਮੋਟਰਸਾਈਕਲ ਤੇ ਯਾਰ ਕੱਪੜਾ ਰਮਾਰ ਮੂੰਹ ਲਗਾ ਤੇ ਉਹ ਮੋਟਰਸਾਈਕਲ ਦੇ ਵਿੱਚ ਬਨੈਣ ਹੋਣੀ ਪਈ, ਉਹ ਜਾ ਮੋਟਰਸਾਈਕਲ ਦੇ ਸੀਟ ਤੇ ਪਾ ਕੇ ਆ ਜਾ ਮਾੜੀ ਸੀਟ ਬਾਅਦ ਚ।
ਭੇਜਣੀ ਆ ਉਹ ਵੀ।
ਲੋ ਵੀ ਦੋਸਤੋ, ਕੋਸ਼ਿਸ਼ ਨਾ ਕਾਮਯਾਬ ਰਹੀ, ਭਿੱਜ ਗਏ ਆ। ਮੰਨੂ ਵੀ ਭਿੱਜ ਗਿਆ, ਮੈਂ ਵੀ ਭਿੱਜ ਗਿਆ ਆ। ਉੱਤੋਂ ਸਾਡੇ ਮੋਟਰਸਾਈਕਲ 'ਤੇ ਮੁੱਕ ਗਿਆ ਤੇਲ। ਸਿੱਧੀ ਸਾਫ਼ ਗੱਲ, ਝੂਠ ਕੋਈ ਨਹੀਂ, ਜੋ ਹੈਗਾ ਸੱਚ ਆਪਾਂ ਦੱਸ ਦਿੱਤਾ ਤੁਹਾਨੂੰ, ਸਹੀ ਕਿ ਨਹੀਂ? ਮੈਨੂੰ ਪੰਪ ਤੱਕ ਪਹੁੰਚ ਕੇ ਧੱਕੇ ਖਾਂਦੇ, ਤੇਲ ਮੁੱਕ ਗਿਆ ਮੋਟਰਸਾਈਕਲ ਤੋਂ, ਭਿੱਜ ਗਿਆ ਪੂਰਾ ਮੈਂ। ਤੇ ਮੰਨੂ ਭਰਾ ਭਿੱਜ ਗਿਆ ਤੂੰ ਵੀ।
ਉਹ ਵੀ ਲਾ ਲੈਂਦੇ।
ਆ ਬਾਈ ਦੋ ਮਿੰਟ ਵੇਟ ਕਰ ਮਾੜਾ ਯਾਰ, ਮਾੜਾ ਸੁੱਕ ਲਈਏ।
ਦੋ ਮਿੰਟ ਕੀ ਕਰਨਾ?
ਲੋ ਵੀ ਪੰਪ ਤੇ ਆ ਗਏ ਆ ਤੇ ਭਿੱਜ ਗਏ ਆ ਪੂਰੇ। ਮੰਨੂ ਵੀ ਭਿੱਜ ਗਿਆ, ਮੰਨੂ ਦਾ ਕੱਪੜੇ ਥੱਲੇ ਵਾਲੇ ਸਾਰੇ ਗਿੱਲੇ ਆ, ਮੇਰੇ ਵੀ ਕੱਪੜੇ ਮੇਰੇ ਨਾਲ ਗਾਰੇ ਨਾਲ ਭਿੱਜ ਗਏ ਆ ਪਿੱਛੋਂ। ਆਹ ਵਾਲਾ ਬਲੋਗ ਤਾਂ ਬਹੁਤ ਜ਼ਬਰਦਸਤ ਹੋਇਆ ਅੱਜ, ਕਲੋਲ ਹੀ ਹੋ ਗਈ। ਹਾਂਜੀ ਲੋ ਜੀ ਘਰੇ ਪਹੁੰਚ ਗਏ ਆ ਤੇ ਕਲੋਲ ਹੀ ਹੋ ਗਈ ਅੱਜ ਤਾਂ। ਅੱਜ ਉੱਥੇ ਤੱਕ ਮੀਂਹ ਪੈਂਦੇ ਆ ਸੀ, ਸਾਡੇ ਲਾਗੇ ਆਏ ਤੇ ਮੀਂਹ ਨਹੀਂ ਪੈਂਦਾ, ਸੜਕਾਂ ਸੁੱਕੀਆਂ ਸੀਗੀਆਂ ਤੇ ਘਰੇ ਪਹੁੰਚ ਗਏ। ਹੁਣ ਕੱਪੜੇ ਕੁੱਪੜੇ ਚੇਂਜ ਕਰ ਲਈਏ ਤੇ ਬਲੌਗ ਨੂੰ ਪੂਰਾ ਪਿਆਰ ਦਿਓ, ਦੱਬ ਕੇ ਕਮੈਂਟ ਕਰ ਦਿਓ, ਕਮੈਂਟ ਕਰਿਓ ਸਾਰੇ ਜਾਣੇ। ਜੇ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਆ, ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਇੱਦਾਂ ਸਪੋਰਟ ਕਰਦੇ ਰਹੋ ਤੇ ਪਿਆਰ ਕਰਦੇ ਰਹੋ। ਬਲੌਗ ਨੂੰ ਪੂਰਾ ਐਂਡ ਤੱਕ ਦੇਖਿਓ। Love you all, thank you.